ਭੈਣ ਭਰਾ ਦਾ ਪਵਿੱਤਰ ਰਿਸ਼ਤਾ ਹੋਇਆ ਤਾਰ-ਤਾਰ।
ਨਾਬਾਲਗ ਲੜਕੀ ਉਮਰ ਕਰੀਬ ਸਾਢੇ ਪੰਦਰਾਂ ਸੋਲਾਂ ਸਾਲ ਚੰਨਪ੍ਰੀਤ ਕੌਰ, ਜੋ ਕਿ ਨੌਵੀਂ ਜਮਾਤ ਵਿੱਚ ਪੜ੍ਹਦੀ ਸੀ, ਜੋ ਘਰੋਂ ਸਕੂਲ ਆਈ ਤੇ ਸਕੂਲ ਤੋਂ ਵਾਪਸ ਘਰ ਨਹੀਂ ਪਹੁੰਚੀ।
ਘਟਨਾ ਨੇ ਹਿਲਾ ਕੇ ਰੱਖ ਦਿੱਤਾ ਪੂਰਾ ਇਲਾਕਾ, ਮਚੀ ਹਾਹਾਕਾਰ।
ਤੇ ਬਾਅਦ ਚ ਪਤਾ ਲੱਗਾ ਕਿ ਉਹ ਲੜਕੀ ਦੇ ਚਾਚੇ ਦਾ ਹੀ ਲੜਕਾ ਕੋਮਲਪ੍ਰੀਤ ਸਿੰਘ, ਜਿਹੜਾ ਉਸ ਨੂੰ ਜਿਹੜਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ।
ਭੈਣ ਭਰਾ ਦੇ ਖੂਨ ਦੇ ਰਿਸ਼ਤੇ ਨੂੰ ਕੀਤਾ ਬਦਨਾਮ।
ਤੇ ਜਿਹੜਾ ਦੋਸ਼ੀ ਸੀ ਲੜਕਾ ਕੋਮਲਪ੍ਰੀਤ ਸਿੰਘ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਵੇਗਾ।
ਨਾਬਾਲਗ ਕੁੜੀ ਨੂੰ ਚਚੇਰਾ ਭਰਾ ਪਿਆਰ ਦੇ ਜਾਲ 'ਚ ਫਸਾ ਕੇ ਹੋ ਗਿਆ ਰਫੂ ਚੱਕਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੁਦੀਪ ਕੌਰ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਜੀ ਹਾਂ, AMRITSAR ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ, ਜਿਸ ਘਟਨਾ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਇੱਥੇ ਤੁਹਾਨੂੰ ਦੱਸ ਦਈਏ ਕਿ ਭੈਣ ਭਰਾ ਦਾ ਰਿਸ਼ਤਾ ਜਿਹੜਾ ਆ ਤਾਰ-ਤਾਰ ਹੋਇਆ, ਖੂਨ ਦੇ ਰਿਸ਼ਤੇ ਨੂੰ ਬਦਨਾਮ ਕੀਤਾ ਗਿਆ। ਦੋ ਮਹੀਨੇ ਪਹਿਲਾਂ ਕੁਲਵਿੰਦਰ ਕੌਰ ਨੇ ਆਪਣੀ ਗੁੰਮ ਹੋਈ ਲੜਕੀ ਦੀ police ਨੂੰ ਸ਼ਿਕਾਇਤ ਦਿੱਤੀ ਕਿ ਸਾਡੀ ਸਾਢੇ ਸੋਲਾਂ ਸਾਲ ਦੀ ਕੁੜੀ ਜਿਹੜੀ ਹੈ ਉਹ ਗੁੰਮ ਹੋ ਗਈ ਅਤੇ ਉਹ ਨੌਵੀਂ ਜਮਾਤ ਵਿੱਚ ਪੜ੍ਹਦੀ ਹੈ, ਜੋ ਕਿ ਸਕੂਲ ਤੋਂ ਘਰ ਵਾਪਸ ਨਹੀਂ ਆਈ। ਤਲਾਸ਼ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਉਸ ਦਾ ਚਚੇਰਾ ਭਰਾ ਉਸ ਨੂੰ ਪਿਆਰ ਦੇ ਜਾਲ ਵਿੱਚ ਫਸਾ ਕੇ ਜਿਹੜਾ ਆ ਲੈ ਜਾਂਦਾ ਹੈ। ਉਸ ਤੋਂ ਬਾਅਦ police ਜਿਹੜੀ ਆ ਉਸ ਦੀ ਭਾਲ ਕਰਦੀ ਹੈ ਅਤੇ ਲੜਕੀ ਨੂੰ ਬਰਾਮਦ ਕਰਕੇ ਸੁਰੱਖਿਅਤ ਥਾਂ ਤੇ ਪਹੁੰਚਾਉਂਦੀ ਹੈ ਅਤੇ ਉਸ ਮੁੰਡੇ ਨੂੰ police ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਨੌਜਵਾਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਜੋ ਘਟਨਾ ਵਾਪਰੀ ਹੈ, ਭੈਣ ਭਰਾ ਦੇ ਪਵਿੱਤਰ ਰਿਸ਼ਤੇ ਤੇ ਵੱਡੇ ਸਵਾਲ ਖੜੇ ਕਰ ਰਹੀ ਹੈ। ਇਸ ਚਚੇਰੇ ਭਰਾ ਦੇ ਵੱਲੋਂ ਅਜਿਹੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਜਿਸ ਦੇ ਨਾਲ ਭੈਣ ਭਰਾ ਦਾ ਪਵਿੱਤਰ ਰਿਸ਼ਤਾ ਜਿਹੜਾ ਆ ਬਦਨਾਮ ਹੋਇਆ, ਖੂਨ ਦਾ ਰਿਸ਼ਤਾ ਵੀ ਜਿਹੜਾ ਹੈ ਤਾਰ-ਤਾਰ ਹੁੰਦਾ ਦਿਖਾਈ ਦਿੱਤਾ। ਹੁਣ ਤੁਸੀਂ ਆਪ ਦੱਸੋ ਕਿ ਦੁਨੀਆ ਕਿੱਧਰ ਨੂੰ ਤੁਰ ਪਈ ਕਿ ਆਪਣੇ ਭੈਣ ਭਰਾ ਦੇ ਰਿਸ਼ਤੇ ਨੂੰ ਬਦਨਾਮ ਕਰਨ ਦੇ ਵਿੱਚ ਤੁਲੀ ਹੋਈ ਹੈ। ਇੱਕ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤੇ ਉਹੀ ਭਰਾ ਆਪਣੀ ਨਾਬਾਲਗ ਭੈਣ ਨੂੰ ਪਿਆਰ ਦੇ ਵਿੱਚ ਫਸਾ ਕੇ ਅਜਿਹੀਆਂ ਹਰਕਤਾਂ ਕਰ ਰਿਹਾ ਹੈ। ਦੋ ਮਹੀਨੇ ਬਾਅਦ ਇਸ ਘਟਨਾ ਦਾ ਖੁਲਾਸਾ ਹੋਇਆ। ਇਸ ਸੰਬੰਧੀ police ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਇਹ ਜੀ ਅੱਜ ਤੋਂ ਕਰੀਬ ਦੋ ਮਹੀਨੇ ਪਹਿਲਾਂ ਮਿਤੀ ਪੱਚੀ ਸੱਤ ਨੂੰ ਸਾਡੇ ਕੋਲ ਕੁਲਵਿੰਦਰ ਕੌਰ ਪਤਨੀ ਬਲਦੇਵ ਸਿੰਘ ਵਾਸੀ ਬਾਬਾ ਜੀਵਨ ਸਿੰਘ ਕਲੋਨੀ ਝਬਾਲ ਰੋਡ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਨਾਬਾਲਗ ਲੜਕੀ ਉਮਰ ਕਰੀਬ ਸਾਢੇ ਪੰਦਰਾਂ ਸੋਲਾਂ ਸਾਲ ਚੰਨਪ੍ਰੀਤ ਕੌਰ, ਜੋ ਕਿ ਨੌਵੀਂ ਜਮਾਤ ਵਿੱਚ ਪੜ੍ਹਦੀ ਸੀ, ਜੋ ਘਰੋਂ ਸਕੂਲ ਆਈ ਤੇ ਸਕੂਲ ਤੋਂ ਵਾਪਸ ਘਰ ਨਹੀਂ ਪਹੁੰਚੀ, ਜਿਸ ਤੇ ਉਹਨਾਂ ਨੂੰ ਭਾਲ ਕੀਤੀ ਤੇ ਬਾਅਦ ਚ ਪਤਾ ਲੱਗਾ ਕਿ ਉਹ ਲੜਕੀ ਦੇ ਚਾਚੇ ਦਾ ਹੀ ਲੜਕਾ ਕੋਮਲਪ੍ਰੀਤ ਸਿੰਘ, ਜਿਹੜਾ ਉਸ ਨੂੰ ਜਿਹੜਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ।
ਜੋ ਕੱਲ ਮਿਤੀ ਛੱਬੀ ਨੌ ਪੱਚੀ ਨੂੰ ਅਸੀਂ ਜਿਹੜਾ ਲੜਕੀ ਨੂੰ ਬਰਾਮਦ ਕਰ ਲਿਆ ਹੈ ਤੇ ਸੀਡਬਲਯੂਸੀ ਤੇ ਪੇਸ਼ ਕਰਕੇ ਨਾਰੀ ਨਿਕੇਤਨ ਜਿਹੜਾ ਉਸ ਨੂੰ ਭੇਜਿਆ ਗਿਆ ਹੈ ਤੇ ਜਿਹੜਾ ਦੋਸ਼ੀ ਸੀ ਲੜਕਾ ਕੋਮਲਪ੍ਰੀਤ ਸਿੰਘ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਵੇਗਾ।
ਸਰ, ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਗਿਆ?
ਇਹ ਇੱਥੋਂ ਲੁਕ ਛਿਪ ਕੇ ਅਜਨਾਲੇ ਏਰੀਆ ਵਿੱਚ ਰਹਿ ਰਹੇ ਸਨ ਤੇ ਜੋ ਉੱਥੋਂ ਇਹਨਾਂ ਨੂੰ ਲੜਕੀ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਹੂੰ। ਸਰ, ਇਹਨਾਂ ਦੇ ਕੋਲ ਪਹਿਲੇ ਗੱਲਬਾਤ ਹੈਗੀ ਸੀ ਜਾਂ ਕਿਸ ਤਰ੍ਹਾਂ, ਕੋਈ ਕਾਰਨ ਪਤਾ ਲੱਗਾ?
ਇਹ ਦੇਖੋ, ਜਿਹੜਾ ਰਿਮਾਂਡ ਅਸੀਂ ਲੈ ਰਹੇ ਹਾਂ ਉਸ ਤੋਂ ਸਾਰਾ ਹਿਸਟਰੀ ਦੇਖਾਂਗੇ ਕਿ ਇਹਦੇ ਦੋਸ਼ੀ ਦੇ ਸਕੇ ਚਾਚੇ ਦੀ ਲੜਕੀ ਸੀ, ਜਿਹਨੂੰ ਇਹ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ।
ਸਰ, ਕੁੜੀ ਦੀ ਕਿੰਨੀ ਏਜ ਸੀ ਕਿੱਥੋਂ ਲੈ ਕੇ ਆਏ?
ਕੁੜੀ ਦੀ ਉਮਰ ਕਰੀਬ ਪੰਦਰਾਂ ਸੋਲਾਂ ਸਾਲ ਸੀ, ਮੁੰਡੇ ਦੀ ਉਮਰ ਵੀਹ ਸਾਲ ਹੈ।
ਤੇ ਮੁੰਡੇ ਦੀ?
ਹੂੰ।
ਅੱਛਾ ਜੀ। ਸਰ, ਇਹ ਅਹ, ਕਿੰਨਾ ਚਿਰ ਰਹੇ ਬਾਹਰ?
ਇਹ ਕਰੀਬ ਦੋ ਮਹੀਨੇ ਅੱਗੇ ਪਿੱਛੇ ਰਹੇ ਨੇ ਜੀ।
ਹੂੰ।